ਇੱਕ ਹੋਰ ਅਹਿਮ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਮੇਰੇ ਪਿੱਛੇ ਇੱਕ ਬੈਕਗ੍ਰਾਉਂਡ ਚੱਲ ਰਿਹਾ ਜਿਸ ਦੇ ਵਿੱਚ ਲਿਖਿਆ ਹੈ, ਲਾਪਰਵਾਹੀ ਸਰਕਾਰੀ, ਮੌਤਾਂ ਦੀ ਕਿਸ ਦੀ ਜ਼ਿੰਮੇਵਾਰੀ? ਹੁਣ ਲਾਪਰਵਾਹੀ ਕਿੱਥੋਂ ਹੋਈ ਹੈ, ਕਿਸ ਕੋਲੋਂ ਹੋਈ ਹੈ, ਇਹ ਸਭ ਤੋਂ ਵੱਡਾ ਸਵਾਲ ਹੈ। ਦਰਅਸਲ Jalandhar ਦੇ ਸਿਵਲ ਹਸਪਤਾਲ ਦੇ ਵਿੱਚ ਇੱਕੋ ਵਕਤ ਤਿੰਨ ਮੌਤਾਂ ਹੋ ਗਈਆਂ ਔਰ ਤਿੰਨ ਮੌਤਾਂ ਵੱਖ-ਵੱਖ ਬਿਮਾਰੀ ਕਰਕੇ ਹੋਈਆਂ ਨੇ ਤੇ ਪਰਿਵਾਰਕ ਮੈਂਬਰਾਂ ਨੇ ਕੁਝ ਸੰਗੀਨ ਇਲਜ਼ਾਮ ਲਗਾਏ ਨੇ। ਸੋ ਲਾਪਰਵਾਹੀ ਸਰਕਾਰੀ ਮੌਤਾਂ ਲਈ ਕਿਸ ਦੀ ਜ਼ਿੰਮੇਵਾਰੀ ਹੈ, ਇਹ ਇੱਕ ਵੱਡਾ ਸਵਾਲ। Jalandhar ਦੇ ਹਸਪਤਾਲ ਦੇ ਵਿੱਚ ਤਿੰਨ ਸ਼ੱਕੀ ਮੌਤਾਂ ਹੋਈਆਂ ਨੇ ਇੱਕੋ ਵੇਲੇ, ਚੰਦ ਮਿੰਟਾਂ ਦੇ ਵਿੱਚ ਤਿੰਨ ਸ਼ੱਕੀ ਮੌਤਾਂ ਹੋਣ ਤੇ ਹੰਗਾਮਾ ਹੋ ਗਿਆ ਸਿਵਲ ਹਸਪਤਾਲ ਦੇ ਵਿੱਚ। ਮ੍ਰਿਤਕਾਂ ਦੇ ਮਾਪਿਆਂ ਦਾ ਇਹ ਇਲਜ਼ਾਮ ਹੈ ਕਿ ਹਸਪਤਾਲ ਦੇ ਵਿੱਚ ਆਕਸੀਜਨ ਦੀ ਕਮੀ ਦੇ ਕਾਰਨ ਇਹ ਤਿੰਨੇ ਮੌਤਾਂ ਹੋਈਆਂ ਨੇ। ਡਾਕਟਰਾਂ ਨੇ ਆਕਸੀਜਨ ਦੀ ਕਮੀ ਤੋਂ ਇਨਕਾਰ ਕੀਤਾ, ਉਹਨਾਂ ਦੇ ਮੁਤਾਬਕ ਅਜਿਹੀ ਕੋਈ ਗੱਲ ਨਹੀਂ। ਪਰ ਜਦੋਂ ਸ਼ੰਕੇ ਪੈਦਾ ਹੋ ਗਏ ਸੀ, ਪੋਸਟਮਾਰਟਮ ਕਿਉਂ ਨਹੀਂ ਕੀਤਾ ਗਿਆ? ਬਿਨਾਂ ਪੋਸਟਮਾਰਟਮ ਤੋਂ ਹੀ ਵਾਰਸਾਂ ਨੂੰ ਮ੍ਰਿਤਕ ਦੇਹਾਂ ਦੇ ਦਿੱਤੀਆਂ ਗਈਆਂ ਔਰ ਉਹਨਾਂ ਵੱਲੋਂ ਸੰਸਕਾਰ ਵੀ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਜਾਂਚ ਲਈ ਇੱਕ ਕਮੇਟੀ ਬਣਾ ਦਿੱਤੀ ਗਈ ਹੈ ਕਿ ਇਹ ਕਮੇਟੀ ਜਾਂਚ ਕਰੇ, ਪਰ ਕਮੇਟੀ ਜਾਂਚ ਕੀ ਕਰੇਗੀ? ਤਕਨੀਕੀ ਨੁਕਸ ਹੋਇਆ ਜਾਂ ਨਹੀਂ, ਸਿਰਫ ਇਸ ਦੀ ਜਾਂਚ ਕਰੇਗੀ। ਤੁਹਾਨੂੰ ਕਿਵੇਂ ਪਤਾ ਲੱਗੇਗਾ ਕਿ ਮੌਤ ਕਿਉਂ ਹੋਈ ਹੈ? ਇੱਕ ਦੀ ਇਹ ਜੋ ਜੇਰੇ ਇਲਾਜ ਮਰੀਜ਼ ਸੀਗੇ, ਇੱਕ ਸੱਪ ਦੇ ਡੰਗ ਕਾਰਨ ਜੇਰੇ ਇਲਾਜ ਸੀ, ਦੂਜਾ ਓਵਰਡੋਜ਼ ਕਾਰਨ ਜੇਰੇ ਇਲਾਜ ਸੀ ਤੇ ਤੀਜਾ ਮਰੀਜ਼ ਉਸ ਨੂੰ ਟੀਬੀ ਦੀ ਸ਼ਿਕਾਇਤ ਸੀ, ਉਹ ਇਲਾਜ ਦੇ ਲਈ ਆਇਆ ਹੋਇਆ ਸੀ। ਤਿੰਨੇ ਮਰੀਜ਼ਾਂ ਦੀ ਮੌਤ ਇੱਕ ਵੱਡੀ ਪਹੇਲੀ ਬਣ ਗਈ ਹੈ। ਚਾਹੀਦਾ ਤਾਂ ਸ਼ਾਇਦ ਇਹ ਸੀਗਾ ਕਿ ਇਹਨਾਂ ਦੀਆਂ ਮੌਤਾਂ ਦੀ ਜਾਂਚ ਦੇ ਲਈ ਪੋਸਟਮਾਰਟਮ ਹੁੰਦਾ ਤਾਂ ਪਤਾ ਲੱਗ ਪਾਉਂਦਾ ਕਿ ਆਖਰਕਾਰ ਮੌਤ ਦਾ ਕਾਰਨ ਕੀ ਹੋਇਆ। ਬਿਨਾਂ ਪੋਸਟਮਾਰਟਮ ਤੋਂ ਆਨਨ ਫਾਨਨ ਦੇ ਵਿੱਚ ਮ੍ਰਿਤਕ ਦੇਹਾਂ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤੀਆਂ ਗਈਆਂ। ਪਰਿਵਾਰਕ ਮੈਂਬਰਾਂ ਦਾ ਇਹ ਸੰਗੀਨ ਤੇ ਗੰਭੀਰ ਇਲਜ਼ਾਮ ਹੈ ਕਿ ਆਕਸੀਜਨ ਬੰਦ ਹੋ ਗਈ ਸੀ ਇੱਕਦਮ, ਕੁਝ ਕੁ ਪਲਾਂ ਲਈ ਇਹ ਆਕਸੀਜਨ ਬੰਦ ਹੋਈ ਜਿਸ ਦੇ ਕਾਰਨ ਇਹ ਮੌਤਾਂ ਹੋਈਆਂ। ਹੁਣ ਇਹ ਪਰਿਵਾਰ ਵਾਲੇ ਕੀ ਕਰਨ, ਇਹ ਵੀ ਸੁਣ ਲਓ, ਫਿਰ ਚਰਚਾ ਨੂੰ ਅੱਗੇ ਵਧਾਵਾਂਗੇ।
पैर हाथ सूजने लग गए उसके। सात बजे ये सूजन बंद हो गया उसका।
कितनी मशीनें बंद हुई एक साथ?
दो नहीं बंद हुए।
मैं जब डायरेक्ट देखने आया कुड़ी को, तो साढ़े सामने मशीन बंद हो गई।
हमारे पेशेंट ऑलरेडी सीरियस थे। ये अगर सीरियस थे तो वेंटिलेटर पे डाले हुए थे ना, उसकी डेथ हो जाए, कोई ऑक्सीजन सप्लाई नहीं दी हमने, कुछ नहीं दिया, ऐसे बात करते हैं।
ਆਕਸੀਜਨ ਦਾ ਸਪਲਾਈ ਕੋਈ ਇਸ ਤਰ੍ਹਾਂ ਨਹੀਂ ਹੋਈ, ਘੱਟ ਨਹੀਂ ਹੋਈ, ਥੋੜ੍ਹਾ ਜਿਹਾ ਪ੍ਰੈਸ਼ਰ ਘੱਟ ਹੋਇਆ ਸੀਗਾ।
लापरवाही किसके, इन लोग की है कि मेरी है? इन्होंने प्लग चेंज कर देना बस, हाँ जी चालू है चालू है, ये क्या है?
Chandigarh से मेरी टीम आएगी, सीनियर डॉक्टर्स आएंगे, वो अपना इंडिपेंडेंट देखेंगे सारा, क्योंकि वो ऑब्जेक्टिव है, वो बाहर से है।
ਸਰਕਾਰ ਨੂੰ ਇੱਕ ਸਮੱਗਰ ਜਿਹੀ ਰਿਪੋਰਟ ਪੇਸ਼ ਕਰਾਂਗੇ ਕਿ ਕਿੱਥੇ ਕੋਈ ਕਮੀ ਰਹਿ ਗਈ ਹੈ।
ਸੋ ਰਿਪੋਰਟ ਬਣਾਏਗੀ ਇਹ ਕਮੇਟੀ, ਕਮੇਟੀ ਦੱਸੂਗੀ ਵੀ ਕੀ ਹੋਇਆ ਸੀ ਕੀ ਨਹੀਂ ਹੋਇਆ ਸੀ। ਪਰ ਇਹ ਸ਼ੱਕੀ ਹਾਲਾਤਾਂ ਦੇ ਵਿੱਚ ਹੋਈਆਂ ਤਿੰਨ ਮੌਤਾਂ ਵੱਡੇ ਸਵਾਲ ਜ਼ਰੂਰ ਪੈਦਾ ਕਰ ਰਹੀਆਂ ਨੇ। ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਮੰਤਰੀ ਸਾਹਿਬ ਖੁਦ ਇਹ ਮੰਨ ਰਹੇ ਨੇ ਕਿ ਆਕਸੀਜਨ ਬੰਦ ਨਹੀਂ ਹੋਈ, ਥੋੜਾ ਪ੍ਰੈਸ਼ਰ ਜ਼ਰੂਰ ਘਟ ਗਿਆ ਸੀਗਾ। ਉਸ ਦਾ ਮਤਲਬ ਕੀ ਹੈ? ਦੂਜੀ ਗੱਲ, ਜੇ ਪਰਿਵਾਰਕ ਮੈਂਬਰਾਂ ਦੇ ਮਨ ਦੇ ਵਿੱਚ ਸ਼ੰਕੇ ਪੈਦਾ ਹੋ ਹੀ ਗਏ ਸੀ ਤਾਂ ਕਿਉਂ ਨਾ ਆਪਾਂ ਉਹਨਾਂ ਲਾਸ਼ਾਂ ਦੀਆਂ ਪੋਸਟਮਾਰਟਮ ਕਰਾਂਦੇ, ਉਹਨਾਂ ਮ੍ਰਿਤਕ ਦੇਹਾਂ ਦਾ ਪੋਸਟਮਾਰਟਮ ਕਰਾਂਦੇ, ਜਾਂਚ ਰਿਪੋਰਟ ਆ ਜਾਂਦੀ ਭਾਈ ਇਹਨਾਂ ਦੀ ਮੌਤ ਇਸ ਕਰਕੇ ਹੋਈ ਹੈ। ਇੱਕੋ ਰਾਤ ਦੇ ਵਿੱਚ ਤਿੰਨ ਮੌਤਾਂ ਹੋ ਜਾਣਾ, ਕੀ ਇਹ ਸ਼ੰਕੇ ਨਹੀਂ ਹੈ? ਕਈ ਤਰ੍ਹਾਂ ਦੇ ਗੰਭੀਰ ਸਵਾਲ ਜਿਹੜੇ ਪੈਦਾ ਹੁੰਦੇ ਨੇ। ਮੇਰੇ ਨਾਲ ਇਸ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਡਾਕਟਰ ਪਿਆਰੇ ਲਾਲ ਗਰਗ ਸਾਹਿਬ ਮੌਜੂਦ ਨੇ, ਸਾਬਕਾ ਰਜਿਸਟਰਾਰ ਨੇ ਬਾਬਾ ਫਰੀਦ ਯੂਨੀਵਰਸਿਟੀ ਦੇ, ਬਾਬਾ ਫਰੀਦ ਮੈਡੀਕਲ ਯੂਨੀਵਰਸਿਟੀ ਦੇ। ਮੇਰੇ ਸਹਿਯੋਗੀ ਪ੍ਰਭਮੀਤ ਜੁੜ ਗਏ ਨੇ Jalandhar ਤੋਂ। ਪ੍ਰਮੀਤ, ਪਹਿਲਾਂ ਕੁਝ ਸਵਾਲ ਨੇ ਮੇਰੇ, ਮੈਂ ਉਹ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਫਿਰ ਆਪਾਂ ਡਾਕਟਰ ਸਾਹਿਬ ਕੋਲ ਵੀ ਜਾਵਾਂਗੇ। ਸਵਾਲ ਸਭ ਤੋਂ ਪਹਿਲਾਂ ਇਹ ਹੈ ਕਿ ਜਿਹੜੀ ਇਹ ਤਿੰਨ ਮੌਤਾਂ ਹੋਈਆਂ ਨੇ, ਇਹ ਇੱਕੋ ਵੇਲੇ ਹੋਈਆਂ ਨੇ, ਇੱਕੋ ਰਾਤ ਦੌਰਾਨ ਹੋਈਆਂ ਨੇ, ਸਵੇਰੇ ਹੋਈਆਂ ਨੇ, ਕਿੰਨੇ ਕੁ ਵਕਫੇ ਦੌਰਾਨ ਇਹ ਤਿੰਨ ਮੌਤਾਂ ਹੋਈਆਂ ਨੇ, ਔਰ ਕੀ ਇਹ ਤਿੰਨੇ ਇੰਨੇ ਸੀਰੀਅਸ ਸੀ ਕਿ ਇਹਨਾਂ ਦੀ ਮੌਤ ਵੀ ਹੋ ਸਕਦੀ ਸੀ?
ਦੇਖੋ ਹਰਪ੍ਰੀਤ, ਸਭ ਤੋਂ ਪਹਿਲਾਂ ਮੈਂ ਜਿਹੜੀ ਹੈ ਕਿ ਤੁਹਾਨੂੰ ਇੱਕ ਵਿਸਤਾਰ 'ਚ ਜਾਣਕਾਰੀ ਦਵਾਂਗਾ ਕਿ ਇਹ ਮਾਮਲਾ ਸ਼ੁਰੂ ਕਿੱਥੋਂ ਹੁੰਦਾ ਵੈ।
ਜੀ। ਹੂੰ
ਜਿਸ ਤਰੀਕੇ ਨਾਲ ਤੁਸੀਂ ਜ਼ਿਕਰ ਕੀਤਾ ਕਿ ਤਿੰਨ ਮੌਤਾਂ ਦਾ ਸਮਾਂ ਕੀ ਰਿਹਾ, ਮੈਂ ਡਿਟੇਲ ਦੇ ਵਿੱਚ ਤੁਹਾਨੂੰ ਦੱਸਾਂਗਾ। ਛੇ ਵੱਜ ਕੇ ਤੇ ਪੱਚੀ ਤੀਹ ਮਿੰਟ ਦੇ ਆਸ-ਪਾਸ ਸਭ ਤੋਂ ਪਹਿਲਾਂ ਇੱਕ ਕਾਲ ਆਂਦੀ ਹੈ ਡਾਕਟਰਾਂ ਨੂੰ ਕਿ ਇਹ ਜਿਹੜਾ ਟਰਾਮਾ ਵਾਰਡ ਹੈ, ਇਹਦੀ ਫਸਟ ਫਲੋਰ ਦੇ ਉੱਤੇ ਆਕਸੀਜਨ ਜਿਹੜੀ ਹੈ ਕਿ ਉਹ ਥੋੜੀ ਘਟਣੀ ਸ਼ੁਰੂ ਹੋਈ ਹੈ, ਯਾਨੀ ਕਿ ਸਿੱਧੇ ਤੌਰ ਤੇ ਪ੍ਰੈਸ਼ਰ ਜਿਹੜਾ ਹੈ ਕਿ ਉਹ ਰਿਲੀਜ਼ ਹੋਣਾ ਸ਼ੁਰੂ ਹੋਇਆ।
ਹਾਂ,
ਇੱਕ ਪੇਸ਼ੈਂਟ 'ਚ ਸਿੰਪਟਮ, ਕੁਝ ਕੀ ਦੇਰ ਬਾਅਦ ਦੂਸਰੇ ਪੇਸ਼ੈਂਟ 'ਚ ਸਿੰਪਟਮ, ਕੁਝ ਦੇਰ ਬਾਅਦ ਤੀਸਰੇ ਪੇਸ਼ੈਂਟ 'ਚ ਸਿੰਪਟਮ।
ਠੀਕ ਹੈ।
ਛੇ ਵੱਜ ਕੇ ਪੰਜਾਹ ਦੇ ਆਸ-ਪਾਸ ਜਿਹੜਾ ਹੈ ਕਿ ਉਹ ਡਿਟੈਕਟ ਹੋ ਜਾਂਦਾ ਹੈ ਕਿ ਆਕਸੀਜਨ ਪਲਾਂਟ ਜੋ ਕਿ ਇੱਥੋਂ ਮਹਿਜ਼ ਪੰਜਾਹ ਮੀਟਰ ਦੀ ਦੂਰੀ ਤੇ, ਉਹਦਾ ਜਿਹੜਾ ਹੈ ਕਿ ਲਿਕੁਇਡ ਕਿਸੇ ਤਰੀਕੇ ਦੇ ਨਾਲ ਕੋਈ ਜਿਹੜਾ ਏਅਰ ਕੰਪਰੈਸ਼ਰ ਦੇ ਵਿੱਚ ਸੀਗਾ, ਉਹ ਜਿਹੜਾ ਹੈ ਕਿ ਲੀਕ ਕਰ ਗਿਆ ਗਿਆ ਵਾ, ਜਿਸ ਤੋਂ ਬਾਅਦ ਜਿਹੜਾ ਹੈ ਕਿ ਇਹਨੂੰ ਦਰੁਸਤ ਕੀਤਾ ਗਿਆ।
ਹੂੰ
ਪੰਜ ਤੋਂ ਚਾਰ ਮਿੰਟ, ਸੱਤ ਮਿੰਟ, ਜੋ ਕਿ ਹਾਲਾਂਕਿ ਆਫੀਸ਼ੀਅਲ ਨਹੀਂ ਦੱਸਿਆ ਗਿਆ ਕਿ ਇਹ ਉਹਦੇ ਵਿੱਚ ਜਿਹੜਾ ਕਿ ਗਲਿਚ ਜਿਹੜਾ ਆਇਆ, ਉਹਨੂੰ ਜਿਹੜਾ ਕਿ ਅਸੀਂ ਰਿਪੇਅਰ ਕਰ ਲਿੱਤਾ ਗਿਆ।
ਹੂੰ ਹੂੰ
ਯਾਨੀ ਕਿ ਜੇ ਅਸੀਂ ਮੋਟਾ-ਮੋਟਾ ਮੰਨ ਕੇ ਚੱਲੀਏ, ਜੋ ਇਸ ਵੇਲੇ ਜਾਂਚ ਚਲਦੀ ਪਈ ਹੈ, Punjab ਹੈਲਥ ਸਿਸਟਮ ਕਾਰਪੋਰੇਸ਼ਨ ਦੇ ਜਿਹੜੇ ਡਾਇਰੈਕਟਰ ਨੇ ਡਾਕਟਰ ਅਨਿਲ ਗੋਇਲ, ਜੋ ਇੱਥੇ ਇਸ ਵਕਤ ਅੱਜ ਸਾਰਾ ਦਿਨ Jalandhar ਚ ਆ ਕੇ ਤਫਤੀਸ਼ ਕਰਦੇ ਰਹੇ, ਉਹਨਾਂ ਨੇ ਕੀਤਾ।
ਜੀ ਜੀ ਹੂੰ ਹੂੰ
ਉਸ ਤੋਂ ਬਾਅਦ ਜਿਹੜੀ ਹੈ ਕਿ ਜਾਂਚ ਅੱਗੇ ਨਿਕਲਦੀ ਹੈ ਕਿ ਮਤਲਬ ਕਿ ਛੇ ਪੰਜਾਹ ਤੱਕ ਠੀਕ ਹੋ ਗਿਆ। ਪਹਿਲੀ ਮੌਤ ਹਰਪ੍ਰੀਤ, ਪੰਦਰਾਂ ਸਾਲਾਂ ਦੀ ਕੁੜੀ ਜਿਹਨੂੰ ਸਨੇਕ ਬਾਈਟ ਸੀ, ਸੱਪ ਨੇ ਡਸਿਆ ਸੀ, ਉਹਦੀ ਮੌਤ।
ਹੂੰ ਹੂੰ
ਦੂਸਰੀ ਮੌਤ ਜਿਹੜਾ ਕਿ ਤੀਹ ਬੱਤੀ ਸਾਲ ਦਾ ਇੱਕ ਵਿਅਕਤੀ ਦੱਸਿਆ ਜਾਂਦਾ ਸੀ, ਸੱਤ ਚਾਲੀ ਤੇ ਉਹਦੀ ਮੌਤ। ਫਿਰ ਉਸ ਤੋਂ ਬਾਅਦ ਸੱਤ ਪੰਜਾਹ ਤੇ ਮੌਤ।
ਹਾਂ
ਫਿਰ ਪਰਿਵਾਰ ਜਦੋਂ ਨਿਕਲ ਕੇ ਸਾਹਮਣੇ ਆਂਦਾ, ਉਹ ਇਹ ਗੱਲ ਕਹਿੰਦਾ ਹੈ ਕਿ ਮਸ਼ੀਨ ਬੰਦ ਹੋ ਗਈ।
ਹੂੰ
ਸਵਾਲ ਇੱਥੇ ਪੈਦਾ ਹੋ ਜਾਂਦਾ, ਮਸ਼ੀਨ ਬੰਦ ਕਿਹੜੀ ਹੋਈ?
ਹੂੰ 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 ਆਹੋ, ਇੰਨਾ ਇੰਨਾ ਵੱਡਾ ਇਤਫਾਕ ਕਿਵੇਂ ਹੋ ਸਕਦਾ?
ਪ੍ਰਵਾਸੀ ਸੀਗਾ ਪਰਿਵਾਰ, ਆਈਸੀਯੂ ਤੇ ਜਦੋਂ ਅੰਦਰ ਜਾਂਦੇ ਆ ਮੋਨੀਟਰ ਲੱਗਾ ਹੁੰਦਾ, ਕਹਿੰਦੇ ਚਿੱਟੀ ਲਾਈਨ ਆਣੀ ਸ਼ੁਰੂ ਹੋ।
ਮਤਲਬ ਇੰਨਾ ਵੱਡਾ ਇਤਫਾਕ ਕਿਵੇਂ ਹੋ ਗਿਆ ਕਿ ਦਸ ਮਿੰਟ ਦੇ ਅੰਤਰਾਲ ਦੇ ਵਿੱਚ ਤਿੰਨ ਮੌਤਾਂ ਹੋ ਗਈਆਂ ਤੇ ਤੁਸੀਂ ਉਹਨੂੰ ਨਾਰਮਲ ਕਹਿ ਰਹੇ ਹੋ, ਔਰ ਇਹ ਕਹਿ ਰਹੇ ਹੋ ਕਿ ਆਕਸੀਜਨ ਨਹੀਂ ਘਟੀ, ਥੋੜਾ ਜਿਹਾ ਪ੍ਰੈਸ਼ਰ ਘੱਟ ਹੋਇਆ ਸੀਗਾ। ਸਵਾਲਾਂ ਦੇ ਘੇਰੇ ਦੇ ਵਿੱਚ ਨਹੀਂ ਹੈ।
ਹਰਪ੍ਰੀਤ, ਆਕਸੀਜਨ ਘਟੀ ਨਹੀਂ, ਬਿਆਨ ਦੇ ਗਏ ਆ ਕੇ, ਐਸਐਮਓ ਸਾਹਿਬ ਆਏ, ਫਿਰ ਮਿਨਿਸਟਰ ਸਾਹਿਬ ਆਏ ਕਿ ਗਲਿੰਚ ਆਇਆ। ਆ ਤਸਵੀਰ ਦੇਖ ਲੈਣ, ਆ ਹੁਣ ਤਸਵੀਰ ਜਿਹੜੀ ਹੈ ਕਿ ਤਾਜ਼ੀ ਖਿੱਚੀ ਗਈ ਹੈ।
ਹੂੰ
ਇਹ ਆਕਸੀਜਨ ਪਲਾਂਟ ਦੇ ਅੰਦਰ ਰਿਪੇਅਰ ਇਸ ਵਕਤ ਚੱਲਦੀ ਪਈ। ਹਰਪ੍ਰੀਤ, ਇਹ ਜਿਹੜਾ ਕੰਪਰੈਸ਼ਰ ਦੀ ਗੱਲ ਕਰਦੇ ਪਏ ਨੇ, ਉਹਦਾ ਜਿਹੜਾ ਫਲੂਇਡ ਜਿਹੜਾ ਲੀਕ ਹੋਇਆ, ਆਹ ਉਹਦੀ ਤਸਵੀਰ ਹੈ।
ਹਾਂ
ਆ ਫਲੂਇਡ ਥੱਲੇ ਦੇਖਿਆ ਜਾ ਰਿਹਾ।
ਹੂੰ ਹਾਂਜੀ ਹਾਂ
ਜੇਕਰ ਸਭ ਕੁਝ ਠੀਕ ਸੀਗਾ, ਫਿਰ ਇਹ ਜਿਹੜਾ ਕਿ ਅੱਜ ਰਿਪੇਅਰ ਕਿਉਂ ਕੀਤਾ ਜਾ ਰਿਹਾ ਵਾ?
ਹੂੰ
ਟੈਕਨੀਕਲ ਟੀਮ ਜੋ ਅੱਜ ਆ ਕੇ ਕਰਦੀ ਪਈ, ਇਹ ਐਕਸਕਲੂਸਿਵ ਤਸਵੀਰ ਹੈ PTC news ਤੇ, ਜਿਸ ਤਰੀਕੇ ਦੇ ਨਾਲ ਇਹ ਦਾਅਵਾ ਕਰਦੇ ਪਏ ਨੇ ਕਿ ਕਿਸੇ ਵੀ ਤਰੀਕੇ ਨਾਲ ਕੋਈ ਜਿਹੜੀ ਹੈ ਕਿ ਉਹ ਪ੍ਰੋਬਲਮ ਨਹੀਂ ਸੀ।
ਹੂੰ
ਫਿਰ ਮੈਂ ਹੁਣ ਪੇਸ਼ੈਂਟ ਤੇ ਆਨਾ ਕਿ ਪੇਸ਼ੈਂਟ ਦੇ ਕਹਿੰਦੇ ਪਏ ਨੇ ਸਨੇਕ ਬਾਈਟ ਦਾ ਜਿਹੜਾ ਕੇਸ ਸੀਗਾ, ਉਹਦੀ ਰਾਈਟ ਸਾਈਡ ਤੇ ਪੇਸ਼ੈਂਟ ਦੀ ਜਿਹੜੀ ਨਿਊਮੋਨਾਈਟਿਸ ਹੋਇਆ ਸੀਗਾ। ਫਿਰ ਉਸ ਤੋਂ ਬਾਅਦ ਇੱਕ ਟੀਬੀ ਦਾ ਪੇਸ਼ੈਂਟ ਸੀਗਾ, ਉਹਦੀਆਂ ਜਿਹੜੀਆਂ ਲੰਗਸ ਖਰਾਬ ਸੀ, ਓਵਰਡੋਜ਼ ਦਾ ਇੱਕ ਪੇਸ਼ੈਂਟ ਸੀਗਾ।
ਹੂੰ
ਸਾਰੀਆਂ ਚੀਜ਼ਾਂ ਮੰਨ ਲਈਆਂ, ਮੈਡੀਕਲ ਹਿਸਟਰੀ ਕ੍ਰਿਟੀਕਲ ਸੀਗੀ, ਸਾਰਾ ਕੁਝ ਇਹਦੇ ਵਿੱਚ ਇਸ ਤਰੀਕੇ ਨਾਲ ਸੀਗਾ, ਪਰ ਸਵਾਲ ਆ ਜਾਂਦਾ ਫਿਰ ਤੁਸੀਂ ਜਾਂਚ ਕਮੇਟੀ ਕਿਉਂ ਬਿਠਾ ਦਿੱਤੀ?
ਹੂੰ ਹੂੰ ਹੂੰ
ਉਸ ਤੋਂ ਬਾਅਦ ਜਿਹੜਾ ਹੈ ਕਿ ਜਿੰਨੇ ਮੰਤਰੀ ਸੰਤਰੀ ਮਹਿੰਦਰ ਭਗਤ ਆਏ ਨੇ, ਉਹ ਕਹਿੰਦੇ ਨੇ ਕਿ ਮੰਦਭਾਗੀ ਘਟਨਾ ਹੋਈ ਆ, ਅਸੀਂ ਪਰਿਵਾਰਾਂ ਦੇ ਨਾਲ ਆ।
ਹੂੰ ਹੂੰ ਹੂੰ
ਅੱਜ ਜਿਹੜੀ ਸਾਰਾ ਦਿਨ ਟੈਕਨੀਕਲ ਕਮੇਟੀ ਜਿਹੜੀ ਹੈ ਕਿ ਉਹ ਆ ਕੇ ਇੱਥੇ ਆਪਣੀ ਜਾਂਚ ਕਰਦੀ ਪਈ ਆ।
ਹੂੰ
ਪਰ ਮੈਂ ਹਰਪ੍ਰੀਤ ਤੁਹਾਡੇ ਕੋਲ ਇੱਕ ਗੱਲ ਜ਼ਰੂਰ ਪੁੱਛਣੀ ਚਾਹਾਂਗਾ।
ਹੂੰ
ਹਰੇਕ ਉਹ ਵਿਅਕਤੀ ਨੂੰ ਪਤਾ, ਜੇਕਰ ਕਿਸੇ ਬੰਦੇ ਦੀ ਮੌਤ ਜਿਹੜੀ ਹੈ ਸਸਪੀਸ਼ੀਅਸ ਹੋਵੇ, ਉਹ ਕਿਸ ਤਰੀਕੇ ਨਾਲ ਸਪਸ਼ਟ ਹੁੰਦੀ ਹੈ?
ਹੂੰ ਪੋਸਟਮਾਰਟਮ, ਯੈਸ।
ਤੁਹਾਨੂੰ ਪਤਾ ਹੋਵੇਗਾ, ਪੋਸਟਮਾਰਟਮ ਦੇ ਜ਼ਰੀਏ। ਅੱਜ ਜਦੋਂ ਬਾਬਾ ਹੈਨਰੀ ਪ੍ਰਗਟ ਸਿੰਘ ਜਦੋਂ ਇੱਥੇ ਮੌਕੇ ਤੇ ਪਹੁੰਚਦੇ ਨੇ, ਉਹ ਉਹਨਾਂ ਨੂੰ ਡਾਕਟਰ ਸਾਹਿਬ ਨੂੰ ਪੁੱਛਦੇ ਆ ਕਿ ਕਿਸ ਤਰੀਕੇ ਨਾਲ ਡੈਥ ਹੋਈ, ਤੇ ਖਾਸ ਤੌਰ ਤੇ ਮੈਂ ਵੀ ਸਵਾਲ ਕੀਤਾ ਡਾਕਟਰ ਗੋਇਲ ਨੂੰ, ਮੈਂ ਕਿਹਾ ਡਾਕਟਰ ਸਾਹਿਬ ਤੁਹਾਡੀ ਰਿਪੋਰਟ ਵਿੱਚ ਕੀ ਇਸ ਚੀਜ਼ ਦੀ ਤਸਦੀਕ ਹੋਏਗੀ, ਅਸਲ ਕਾਰਨ ਮੌਤ ਦਾ ਕੀ ਰਿਹਾ?
ਹੂੰ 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 ਹੂੰ
ਕਹਿੰਦੇ ਮੈਂ ਹੈਗਾ ਟੈਕਨੀਕਲ ਜਿਹੜੀ ਹੈ ਆਪਣਾ ਟੀਮ ਦਾ ਹੈੱਡ, ਮੈਂ ਪੀਐਚਐਸਸੀ ਤੋਂ ਆ, ਮੈਂ ਮੌਤ ਦਾ ਕਾਰਨ ਲੱਭਣ ਨਹੀਂ ਆਇਆ, ਗਲਿੰਚ ਕਿੱਥੇ ਰਿਹਾ?
ਹੂੰ
ਉਹ ਸਾਹਮਣੇ ਮੈਨੀਫੋਲਡ ਲੱਗਾ, ਜੇਕਰ ਆਕਸੀਜਨ ਪਲਾਂਟ ਬੰਦ ਹੋ ਜਾਂਦਾ ਇਹ ਜਿਹੜੇ ਸਿਲੰਡਰ ਨੇ ਆਟੋਮੈਟਿਕਲੀ ਸ਼ੁਰੂ ਹੋ ਜਾਣੇ, ਕੀ ਇਹ ਸਮੇਂ ਸਿਰ ਚੱਲੇ?
ਹੂੰ ਹੂੰ
ਜੇਕਰ ਆਕਸੀਜਨ ਪ੍ਰੈਸ਼ਰ ਘਟਦਾ ਪਿਆ ਸੀਗਾ, ਅੰਦਰ ਜਿਹੜੇ ਨੇ ਕਿ ਸਾਇਰਨ ਵੱਜਣੇ ਸ਼ੁਰੂ ਹੋਏ ਜਾਂ ਨਹੀਂ ਹੋਏ, ਲਾਸਟ ਰਿਪੇਅਰ ਕਦੋਂ ਹੋਈ, ਕਿਸ ਤਰੀਕੇ ਨਾਲ ਹੋਈ?
ਹੂੰ
ਮਤਲਬ ਕਿ ਤੁਸੀਂ ਜਾਨ ਦੀ ਕੀਮਤ ਤਾਂ ਕੀ ਦੇਖਣੀ ਸੀਗੀ, ਤੁਸੀਂ ਉਹਦਾ ਕਾਰਨ ਕੀ ਲੱਭਣਾ ਸੀ?
ਹੂੰ ਹੂੰ
ਤੁਸੀਂ ਤੁਹਾਡੇ ਨਾਲੋਂ ਜਾਨ ਦੀ ਕੀਮਤ ਨਾਲੋਂ ਵੱਧ ਟੈਕਨੀਕਲ ਚੀਜ਼ਾਂ ਸਾਹਮਣੇ ਆ ਗਈਆਂ ਕਿ ਉਸ ਚੀਜ਼ਾਂ ਦੇ ਵਾਸਤੇ ਕਿਸੇ ਦੀ ਜਵਾਬਦੇਹੀ ਨਹੀਂ ਸੀ।
ਹੂੰ
ਚਲੋ ਮੰਨ ਲੈਂਦੇ ਇੱਕ ਪਾਸੇ ਕਿ ਮੈਡੀਕਲ ਹਿਸਟਰੀ ਬੜੀ ਕ੍ਰਿਟੀਕਲ ਸੀਗੀ, ਕਿਸੇ ਦੀ ਪੱਚੀ ਸੈਚੂਰੇਸ਼ਨ ਸੀ, ਉਹ ਆਕਸੀਜਨ ਉਹਦੀ ਕੰਪਲੀਟ ਨਹੀਂ ਹੋ ਪਾ ਰਹੀ ਸੀ, ਪਰ ਜਨਾਬ ਸਿਵਲ ਹਸਪੀਟਲ Punjab ਦਾ ਸਭ ਤੋਂ ਵੱਧ ਬੈੱਡਡ ਹਸਪੀਟਲ ਹੈ, ਇੱਕ ਹਜ਼ਾਰ ਐਲਪੀਐਮ ਦਾ ਤੁਹਾਡੇ ਕੋਲ ਇੱਥੇ ਜਿਹੜਾ ਕਿ ਗੈਸ ਪਲਾਂਟ ਲੱਗਾ ਹੈ।
ਹੂੰ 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 ਹੂੰ
ਦਾਅਵੇ ਤੁਸੀਂ ਕਰ ਰਹੇ ਹੋ ਡੇਢ ਸੌ ਸਾਡੇ ਕੋਲ ਵੱਡੇ ਸਿਲੰਡਰ ਪਏ ਨੇ, ਸਾਡੇ ਕੋਲ ਬੈਕਅਪ ਵਾਸਤੇ ਬਹੁਤ ਕੁਝ ਹੈ।
ਹੂੰ
ਜਨਾਬ ਜੇ ਮੌਕੇ ਤੇ ਨਹੀਂ ਚੱਲੇਗਾ ਫਿਰ ਤੁਸੀਂ ਇਹ ਕਿਉਂ ਮੰਨਦੇ ਪਏ ਹੋ?
ਕਰਨਾ ਕੀ ਹੈ ਇਹਦਾ? ਬਿਲਕੁਲ ਠੀਕ ਗੱਲ ਹੈ।
ਫਿਰ ਤੁਹਾਡੇ ਆ ਕੇ ਮਿਨਿਸਟਰ ਕਿਉਂ ਕਹਿੰਦੇ ਪਏ ਨੇ ਕਿ ਅਸੀਂ ਹਮ
ਔਰ ਵੱਡੀ ਗੱਲ ਕੀ, ਵੱਡੀ ਗੱਲ ਕੀ, ਸਰਕਾਰੀ ਹਸਪਤਾਲਾਂ ਦੇ ਵਿੱਚ ਇਲਾਜ ਕਰਾਉਣ ਦੇ ਲਈ ਆਮ ਲੋਕ ਆਉਂਦੇ ਨੇ। ਜੇ ਇਹ ਹਾਈ ਪ੍ਰੋਫਾਈਲ ਕੋਈ ਕੇਸ ਹੁੰਦਾ ਨਾ, ਜੇ ਕਿਸੇ ਕਰੋੜਪਤੀ ਦਾ ਬੰਦਾ, ਕੋਈ ਬੱਚਾ ਜਾਂ ਕੋਈ ਘਰ ਦਾ ਮਰਿਆ ਹੁੰਦਾ, ਤਾਂ ਹੁਣ ਤੱਕ ਪੂਰੇ Punjab ਦੇ ਵਿੱਚ ਹੜਕੰਪ ਮਚਿਆ ਹੁੰਦਾ। ਤਿੰਨ ਮੌਤਾਂ ਹੋਈਆਂ ਨੇ ਸਰਕਾਰੀ ਹਸਪਤਾਲ ਦੇ ਵਿੱਚ, ਪੰਦਰਾਂ ਮਿੰਟ ਦੇ ਅੰਦਰ ਅੰਦਰ ਸ਼ੱਕੀ ਮੌਤਾਂ ਹੋਈਆਂ ਨੇ। ਜਾਂਚ ਕਮੇਟੀ ਇਹ ਦੇਖੇਗੀ ਕਿ ਸਿਲੰਡਰ ਦੇ ਵਿੱਚੋਂ ਗੈਸ ਆਈ ਸੀ ਕਿ ਨਹੀਂ ਆਈ ਸੀ, ਪਰ ਉਹ ਤਿੰਨ ਮੌਤਾਂ ਕਿਵੇਂ ਹੋਈਆਂ, ਕਿਉਂ ਹੋਈਆਂ, ਉਹਦਾ ਪੋਸਟਮਾਰਟਮ ਕਰਕੇ ਰਿਪੋਰਟ ਤਿਆਰ ਕਰਨ ਲਈ ਕੋਈ ਤਿਆਰ ਨਹੀਂ ਹੈ। ਡਾਕਟਰ ਪਿਆਰੇ ਲਾਲ ਗਰਗ ਸਾਹਿਬ, ਗਰਗ ਸਾਹਿਬ ਥੋੜਾ ਮੈਡੀਕਲ ਹਿਸਟਰੀ ਦੇ ਵਿੱਚ ਦੱਸੋ ਕਿ ਜੇ ਕਿਸੇ ਦੀ ਸ਼ੱਕੀ ਮੌਤ ਹੁੰਦੀ ਹੈ, ਜੇ ਪਰਿਵਾਰਕ ਮੈਂਬਰ ਐਲੀਗੇਸ਼ਨ ਲਗਾਉਂਦੇ ਨੇ ਕਿ ਕਿਸੇ ਅਣਗਹਿਲੀ ਕਰਕੇ ਇਹਦੀ ਮੌਤ ਹੋਈ ਹੈ, ਤਾਂ ਕੀ ਉਸ ਦਾ ਪੋਸਟਮਾਰਟਮ ਕੀਤਾ ਜਾਣਾ ਚਾਹੀਦਾ ਸੀ ਕਿ ਨਹੀਂ ਕੀਤਾ ਜਾਣਾ ਚਾਹੀਦਾ ਸੀ?
ਬਿਲਕੁਲ ਕੀਤਾ ਜਾਣਾ ਚਾਹੀਦਾ ਸੀ। ਜਦ ਵੈਸੇ ਵੀ ਅਚਾਨਕ ਮੌਤ ਹੋ ਗਈ ਹੈ ਤੇ ਪੋਸਟਮਾਰਟਮ ਕਰ ਦਿਓ, ਕਿਉਂਕਿ ਰੌਲਾ ਪੈ ਗਿਆ ਕਿ ਜੀ ਆਕਸੀਜਨ ਘਟ ਗਈ ਹੈ, ਪ੍ਰੈਸ਼ਰ ਘਟ ਗਿਆ।
ਹੂੰ ਜੀ ਹੂੰ
ਆਪ ਹੀ ਮੰਨਦੇ ਨੇ ਥਾਂ ਥਾਂ ਤੇ, ਹੁਣ ਤਾਂ ਰਿਪੋਰਟਾਂ ਨੇ, ਤੁਸੀਂ ਆਹ ਦਿਖਾਈ ਦਿੱਤਾ ਹੈ ਕਿ ਉਹਨਾਂ ਨੇ ਮੰਨ ਲਿਆ ਕਿ ਪ੍ਰੈਸ਼ਰ ਘਟਿਆ ਸੀ, ਥੋੜਾ ਘਟਿਆ ਸੀ, ਘੱਟ ਟਾਈਮ ਵਾਸਤੇ ਘਟਿਆ ਸੀ, ਮਰੀਜ਼ ਤੰਗ ਸੀ, ਇਹ ਸਾਰਾ ਕੁਝ ਮੰਨ ਲਈਏ।
ਹੂੰ ਜੀ ਰਿਪੇਅਰ ਹੋ ਰਹੀ ਹੈ। ਹੂੰ ਜੀ ਹੂੰ ਹੂੰ ਹੂੰ
ਇਹਦੇ ਬਾਵਜੂਦ ਪੋਸਟਮਾਰਟਮ 'ਚ ਤਾਂ ਕੋਈ ਹਰਜ ਨਹੀਂ ਸੀ, ਪੋਸਟਮਾਰਟਮ 'ਚ ਆ ਜਾਣਾ ਸੀ।
ਹੂੰ
ਜੇ ਆਕਸੀਜਨ ਘਟਣ ਕਰਕੇ ਮਰੀਜ਼ ਮਰਿਆ ਹੋਊਗਾ ਤਾਂ ਇੱਕ ਦਾ ਮੰਨ ਲਓ ਜਿਹਦਾ ਪੱਚੀ ਪਰਸੈਂਟ ਸੈਚੂਰੇਸ਼ਨ ਸੀ, ਉਹਦੀ ਸੈਚੂਰੇਸ਼ਨ ਜੇ ਦਸ 'ਚ ਆਈ ਹੋਈ ਆਪੇ ਪਤਾ ਲੱਗ ਜੂਗਾ ਭਾਈ ਆਕਸੀਜਨ ਘਟੀ।
ਹੂੰ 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 ਹੂੰ
ਜੇ ਉਹ ਪੱਚੀ 'ਚ ਖੜੀ ਸੀ ਫਿਰ ਵੀ ਮਰ ਗਿਆ, ਜਾਂ ਚੌਵੀ 'ਚ ਆ ਕੇ ਮਰ ਗਿਆ, ਫਿਰ ਆਪਾਂ ਕਹਾਂਗੇ ਨਹੀਂ ਆਕਸੀਜਨ ਕਰਕੇ ਨਹੀਂ ਮਰਿਆ।
ਹੂੰ ਹੂੰ ਹੂੰ
ਸੋ ਇਹ ਤਾਂ ਤੁਹਾਨੂੰ ਵੜ ਕੇ ਜੇ ਤੁਹਾਡਾ ਕੋਈ ਵਿੱਚ ਨਹੀਂ ਸੀ, ਹਸਪਤਾਲ ਦੇ ਵਿੱਚ ਕੋਈ ਨੁਕਸ ਨਹੀਂ ਸੀ, ਆਕਸੀਜਨ ਦਾ ਪ੍ਰੈਸ਼ਰ ਘਟਣ ਕਰਕੇ ਨਹੀਂ ਹੋਈ ਮੌਤ, ਤੁਹਾਨੂੰ ਇਹ ਤੋਂ ਰਿਲੀਫ ਮਿਲਣਾ ਸੀ ਵੀ ਆਹ ਦੇਖੋ ਜੀ ਆਪ ਹੈ।
ਹਾਂ, ਫਿਰ ਤਾਂ ਤੁਹਾਨੂੰ ਤੁਹਾਨੂੰ ਹਰੀ ਝੰਡੀ ਮਿਲ ਜਾਂਦੀ। ਹਾਂ, ਹੂੰ ਹੂੰ ਹੂੰ
ਸੋ ਇੱਕ ਤਾਂ ਇਹ, ਦੂਜੀ ਗੱਲ ਮੈਂ ਇਹ ਵੀ ਕਹਿਣਾ, ਇਹ ਅਸਲ 'ਚ ਅਸੀਂ ਜਦ ਮੌਕਾ ਆਉਂਦਾ ਉਦੋਂ ਕਹਿੰਦੇ ਆ, ਇਹ ਹੈਲਥ ਸਿਸਟਮ ਕਾਰਪੋਰੇਸ਼ਨ ਜਿੱਦਣ ਦੀ ਬਣੀ ਹੈ ਇਹਨੇ ਹਸਪਤਾਲਾਂ ਨੂੰ ਬਹੁਤੇ ਵਾਰੀ ਖਰਾਬ ਹੀ ਕਰਿਆ।
ਜੀ ਜੀ ਹੂੰ ਹੂੰ ਹੂੰ
ਇਹਦੀ ਲੋੜ ਤਾਂ ਹੈ ਨਹੀਂ ਸੀ, ਬਣਾਤੀ ਸੱਤ ਸਾਲ ਵਾਸਤੇ ਬਣੀ ਸੀ, ਹੁਣ ਪਤਾ ਨਹੀਂ ਸਾਰਾ ਪਰਚੇਜ਼ ਵੀ ਇਹੀ ਨੇ। ਪਹਿਲਾਂ ਕਹਿੰਦੇ ਸੀ ਸਾਰੇ, ਇੱਕ ਵਾਰੀ ਸਾਡੇ ਮੈਡੀਕਲ ਕਾਲਜਾਂ ਦੇ ਵੀ ਠੇਕਾ ਦੇਣ ਨੂੰ ਫਿਰਦੇ ਸੀ ਇਹ ਵੀ ਅਸੀਂ ਅਸੀਂ ਦਿਆ ਕਰਾਂਗੇ ਜੀ ਠੇਕਾ।
ਹੂੰ ਹੂੰ ਹੂੰ
ਮੈਂ ਕਿਹਾ ਠੇਕਾ ਤੁਸੀਂ ਦੇਣਾ, ਠੇਕਾ ਅਸੀਂ ਦੇਣਾ, ਤੇ ਤੁਸੀਂ ਠੇਕਾ ਇੰਜੀਨੀਅਰ ਦਿਓਗੇ, ਤੁਸੀਂ ਤੁਸੀਂ ਕਿਹੜਾ ਮਰੀਜ਼ ਨੂੰ ਜਵਾਬ ਦਿਓ?
ਹੂੰ
ਸੋ ਇੱਥੇ ਜਿਹੜਾ ਪ੍ਰੈਸ਼ਰ ਘਟਿਆ ਇਹ ਆਪਣੇ ਆਪ 'ਚ ਇੱਕ ਨੈਗੇਟਿਵ ਗੱਲ ਹੈ।
ਹਾਂ ਜੀ
ਮੈਂ ਐਨਸਥੀਸੀਆ ਡਿਪਾਰਟਮੈਂਟ 'ਚ ਰਿਹਾ, ਬੇਹੋਸ਼ ਕਰਦਿਆਂ ਸੀ ਮਰੀਜ਼ ਨੂੰ, ਸਾਹ ਦਿੰਦੇ ਰਹਿੰਦੇ ਆ, ਤੇ ਜੇ ਦੋ ਮਿੰਟ ਜੇ ਸਾਹ ਰੁਕ ਜੇ ਬੰਦਾ ਉਹਦੀ ਮਰ ਜਾਂਦਾ।
ਜੀ ਹੂੰ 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 ਜੀ
ਅਸਫਿਕਸੀਆ ਕਹਿੰਦੇ ਅਸੀਂ ਇਹਨੂੰ, ਅਸਫਿਕਸੀਆ ਹੁੰਦਾ ਸਾਹ ਰੁਕ ਕੇ ਮਰਨਾ। ਆ ਜਿਹੜਾ ਕਿਸੇ ਦਾ ਕਹਿੰਦੇ ਗਲ 'ਚ ਅੰਗੂਠਾ ਦਿੱਤਾ ਜੀ, ਪਰਨਾ ਪਾਤਾ ਜੀ, ਟੰਗ, ਤਾਂ ਉਹ ਸਾਹ ਰੁਕਦਾ ਅਸਲ 'ਚ।
ਬਿਲਕੁਲ। ਹੂੰ ਹੂੰ ਹੂੰ
ਜੇ ਸਾਹ ਰੁਕਦਾ ਕੀ ਹੈ, ਆਕਸੀਜਨ ਨਹੀਂ ਜਾਂਦੀ। ਹੁਣ ਇੱਥੇ ਆਕਸੀਜਨ ਸਿੱਧੀ ਵੈਂਟੀਲੇਟਰ ਰਾਹੀਂ ਦਿੱਤੀ ਜਾ ਰਹੀ ਹੈ।
ਹੂੰ ਹੂੰ ਹੂੰ
ਜਿੰਨੀ ਆਕਸੀਜਨ ਜਾਣੀ ਹੈ ਜੇ ਉਨੀ ਨਹੀਂ ਜਾਏਗੀ ਤੇ ਬੰਦੇ ਨੇ ਮਰਨਾ ਹੀ ਮਰਨਾ, ਕਿਉਂਕਿ ਹੋਰ ਕੋਈ ਰਸਤਾ ਹੀ ਨਹੀਂ ਉਹਦੇ ਆਕਸੀਜਨ ਆਉਂਦਾ ਉਹੀ।
ਹੂੰ ਰਸਤੇ ਹੀ ਨਹੀਂ ਹੈ। ਹੂੰ ਬਿਲਕੁਲ ਠੀਕ ਗੱਲ ਤੁਹਾਡੀ ਪ੍ਰਮੀਤ। ਹੁਣ ਜਾਂਚ ਕਮੇਟੀ ਤਾਂ ਬਣਾ ਦਿੱਤੀ ਗਈ ਹੈ ਕਿ ਕਿਉਂਕਿ ਜਿਹੜੇ ਸਿਹਤ ਮੰਤਰੀ ਨੇ ਉਹ ਵੀ ਆਏ ਸੀ, ਸਿਹਤ ਮੰਤਰੀ ਨੇ ਵੀ ਕਿਹਾ ਕਿ ਦਿੱਲੀ ਤੋਂ, ਮਾਫ ਕਰਨਾ, Chandigarh ਤੋਂ ਡਾਕਟਰਾਂ ਦੀ ਇੱਕ ਟੀਮ ਆ ਰਹੀ ਹੈ, ਉਹ ਜਾਂਚ ਕਰੇਗੀ, ਉਹ ਰਿਪੋਰਟ ਦੇਗੀ, ਉਸ ਤੋਂ ਬਾਅਦ ਕੋਈ ਕਾਰਵਾਈ ਕੀਤੀ ਜਾਏਗੀ। ਕਿ ਡਾਕਟਰਾਂ ਦੀ ਜਿਹੜੀ ਟੀਮ ਆ ਰਹੀ ਹੈ ਜਾਂ ਆ ਚੁੱਕੀ ਹੈ, ਉਹ ਇਹ ਜਾਂਚ ਕਰੇਗੀ ਕਿ ਆਕਸੀਜਨ ਆਈ ਸੀ ਕਿ ਨਹੀਂ ਆਈ ਸੀ, ਪਰ ਜਿਹੜੀਆਂ ਡੈੱਡ ਬੋਡੀਜ਼ ਜਾ ਚੁੱਕੀਆਂ ਉਹਨਾਂ ਦੀ ਜਾਂਚ ਨਹੀਂ ਕੀਤੀ ਜਾਏਗੀ ਜਾਂ ਕੀਤੀ ਜਾਏਗੀ, ਇਹਦੇ ਬਾਰੇ ਸਵਾਲ ਨਹੀਂ ਕੀਤਾ ਗਿਆ ਉਹਨਾਂ ਨੂੰ, ਜਾਂ ਇਹਦੇ ਬਾਰੇ ਕੋਈ ਲੌਜਿਕ ਸੀਗਾ? ਕਿਸ ਬਿਹਾਫ ਤੇ ਉਹਨਾਂ ਡੈੱਡ ਬੋਡੀਜ਼ ਨੂੰ ਰਿਲੀਜ਼ ਕਰ ਦਿੱਤਾ ਗਿਆ, ਦੇ ਦਿੱਤਾ ਗਿਆ ਪਰਿਵਾਰਕ ਮੈਂਬਰਾਂ ਨੂੰ ਬਿਨਾਂ ਕਿਸੇ ਜਾਂਚ ਤੋਂ ਕਿ ਭਾਈ ਗਲਤੀ ਕੀਤੀ ਹੈ, ਕਿਸ ਦੇ ਕਰਕੇ ਮੌਤਾਂ ਹੋਈਆਂ?
ਦੇਖੋ ਹਰਪ੍ਰੀਤ, ਅੱਜ ਜਦੋਂ ਅਸੀਂ ਮੈਡੀਕਲ ਸੁਪਰਡੈਂਟ ਦੇ ਦਫ਼ਤਰ ਖੜੇ ਸੀਗੇ ਨਾ, ਜਦੋਂ ਉੱਥੇ ਬਾਵਾ ਹੈਨਰੀ ਤੇ ਪ੍ਰਗਟ ਸਿੰਘ ਹੋਰੀ ਆਏ ਤੇ ਜਦੋਂ ਸਵਾਲ ਜਵਾਬ ਹੋ ਰਹੇ ਸੀ, ਉਹਨਾਂ ਨੇ ਆਪਣਾ ਪੁੱਛਿਆ, ਠੀਕ ਆ ਪੋਲੀਟੀਕਲ ਨੈਰੇਟਿਵ ਸੀਗਾ, ਪਰ ਇੱਕ ਹਿਊਮੈਨਿਟੇਰੀਅਨ ਗਰਾਊਂਡ ਦੇ ਉੱਤੇ ਜ਼ਰੂਰ ਇਹ ਸਵਾਲ ਕੀਤੇ ਗਏ ਕਿ ਟੈਕਨੀਕਲ ਟੀਮ ਕਿਸ ਤਰੀਕੇ ਨਾਲ ਤੁਹਾਡੀ ਜਿਹੜੀ ਹੈ ਕਿ ਉਹ ਉਹ ਸਰਵੇਲੈਂਸ ਕਰੇਗੀ, ਰਿਪੋਰਟ ਕਿਸ ਤਰ੍ਹਾਂ ਪੇਸ਼ ਕਰੇਗੀ। ਤੇ ਡਾਕਟਰ ਸਾਹਿਬ ਨੇ ਅੱਗੋਂ ਜਵਾਬ ਦਿੱਤਾ, ਗੋਇਲ ਸਾਹਿਬ ਨੇ, ਕਿ ਪ੍ਰਾਈਵੇਟ ਹਸਪੀਟਲ ਦੇ ਟੈਕਨੀਸ਼ੀਅਨ ਹੋਣ, ਸਾਡੇ ਜਿੰਨੇ ਵੀ ਐਕਸਪਰਟਸ ਨੇ, ਚਾਹੇ ਪੀਐਸਸੀ ਦੇ ਕੋਈ ਸਾਡੇ ਐਕਸੀਅਨ ਹੋਣ, ਉਹ ਸਾਰਿਆਂ ਨੂੰ ਕਮੇਟੀ 'ਚ ਅਸੀਂ ਪਾਇਆ। ਅਸੀਂ ਦੇਖਾਂਗੇ ਕਿ ਜਿਸ ਤਰੀਕੇ ਦੇ ਨਾਲ ਇੱਥੋਂ ਸਪਲਾਈ ਹੋਣੀ ਚਾਹੀਦੀ ਸੋ ਹੋਈ ਜਾਂ ਨਹੀਂ ਹੋਈ, ਜਿਹੜਾ ਮੌਕੇ ਤੇ ਇੱਥੇ ਹੱਥ ਜਿਹੜਾ ਕਿ ਵਰਤਣਾ ਚਾਹੀਦਾ ਸੀਗਾ ਉਹ ਲਿਆ ਗਿਆ ਕਿ ਨਹੀਂ, ਆਕਸੀਜਨ ਪਲਾਂਟ ਕਿਸ ਤਰੀਕੇ ਨਾਲ ਚੱਲਦਾ ਪਿਆ ਸੀ। ਮਤਲਬ ਕਿ ਓਵਰਆਲ ਆਲੇ ਦੁਆਲੇ ਦੀਆਂ ਗੱਲਾਂ ਬਹੁਤ ਕੀਤੀਆਂ ਗਈਆਂ ਤੇ ਇਹ ਵੀ ਗੱਲ ਨਾਲ ਕੀਤੀ ਗਈ ਕਿ ਮੈਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਦੱਸਾਂਗਾ। ਪਰ ਸਵਾਲ ਹਰਪ੍ਰੀਤ ਫੇਰ ਆ ਕੇ ਉੱਥੇ ਹੀ ਮੁੱਕ ਜਾਂਦਾ ਕਿ ਤੁਸੀਂ ਇਸ ਚੀਜ਼ ਦੀ ਤਸਦੀਕ ਕਰ ਪਾਓਗੇ ਆਪਣੀ ਰਿਪੋਰਟ ਦੇ ਵਿੱਚ ਕਿ ਮੌਤਾਂ ਜਿਹੜੀਆਂ ਨੇ ਕਿ ਕੀ ਆਕਸੀਜਨ ਦੀ ਘਾਟ ਕਰਕੇ ਜਿਹੜੀ ਹੈ ਕਿ ਉਹਨਾਂ ਦੀ ਮੌਤ ਜਿਹੜੀ ਹੋਈ ਹੈ? ਤੇ ਜਵਾਬ ਉੱਥੋਂ ਲਾਜ਼ਮੀ ਆ ਗਿਆ।
ਫੈਮਿਲੀ ਮੈਂਬਰਸ ਨੇ ਨਹੀਂ ਦਬਾਅ ਪਾਇਆ ਕਿ ਪੋਸਟਮਾਰਟਮ ਕੀਤਾ ਜਾਵੇ? ਫੈਮਿਲੀ ਮੈਂਬਰਸ ਵੀ ਮ੍ਰਿਤਕ ਦੇਹਾਂ ਲੈ ਕੇ ਚਲੇ ਗਏ, ਕਿਉਂਕਿ ਹੁਣ ਜਿਹਦੀਆਂ ਬਾਈਟ ਸੁਣੀਆਂ ਉਹ ਤਾਂ ਵਿਚਾਰੇ ਕਹਿ ਰਹੇ ਨੇ ਕਿ ਅਣਗਹਿਲੀ ਕਰਕੇ ਮੌਤਾਂ ਹੋਈਆਂ।
ਦੇਖੋ ਹਰਪ੍ਰੀਤ, ਇਹ ਮਾਮਲੇ ਦੇ ਵਿੱਚ ਜਿਹੜੀ ਹਸਪਤਾਲ ਦੀ ਥੋੜੀ ਜਿਹੀ ਜਾਨ ਛੁੱਟਦੀ ਪਈ ਹੈ ਨਾ, ਤਾਂ ਉਹਦਾ ਵਜ੍ਹਾ ਜਿਹੜੀ ਇੱਕ ਇਹ ਵੀ ਹੈ ਕਿ ਇੱਕ ਤਾਂ ਪ੍ਰਵਾਸੀ ਉਹ ਪਰਿਵਾਰ ਸੀਗੇ, ਰਾਤ ਨੂੰ ਉਹਨਾਂ ਨੂੰ ਇਹ ਨਹੀਂ ਪਤਾ ਮਸ਼ੀਨ ਬੰਦ ਹੋ ਗਈ ਵਿਚਾਰੇ। ਕਿ ਤੁਸੀਂ ਇੱਥੋਂ ਹੀ ਹਿਸਾਬ ਲਗਾਓਗੇ ਕਿ ਅਗਲਿਆਂ ਨੂੰ ਇਸ ਚੀਜ਼ ਦਾ ਅੰਦਾਜ਼ਾ ਹੀ ਨਹੀਂ ਹੈਗਾ ਕਿ ਆਈਸੀਯੂ ਦੇ ਅੰਦਰ ਕਿਹੜੀ ਮਸ਼ੀਨ ਹੁੰਦੀ, ਮੋਨੀਟਰ ਹੁੰਦਾ, ਪਲਸ ਰੇਟ ਜਿਹੜੀ ਹੈ ਕਿ ਦੇਖਦੀ, ਉਹ ਕਹਿੰਦੇ ਸਿੱਧੀ ਲਾਈਨ ਆਣੀ ਸ਼ੁਰੂ ਹੋ ਗਈ, it means ਬੰਦਾ ਡੈੱਡ ਹੋ ਗਿਆ ਤੇ ਮੋਨੀਟਰ ਜਿਹੜਾ ਕਿ ਸਿੱਧੀ ਲਾਈਨ ਦਿਖਾਏਗਾ। ਉਹ ਮਸ਼ੀਨ ਬੰਦ ਬੰਦ ਜਿਹੜਾ ਹੈ ਕਿ ਉਹ ਰੌਲਾ ਪਾਈ ਗਿਆ। ਹਾਲਾਂਕਿ ਕੁਝ ਕਹਿੰਦੇ ਸੀ ਅਸੀਂ ਮੌਕੇ ਤੇ ਹੈਗੇ ਨਹੀਂ ਸੀਗੇ, ਪਰ ਨਾਲ ਇਹ ਵੀ ਕਹਿੰਦੇ ਪਏ ਨੇ ਕਿ ਜਿਹੜਾ ਕਿ ਇੱਕ ਦੋ ਦਿਨ ਪਹਿਲਾਂ ਤੋਂ ਅਸੀਂ ਜਿਹੜੀ ਕੰਪਲੇਂਟ ਕਰਦੇ, ਪਰ ਮੈਂ ਜੇ ਆਫੀਸ਼ੀਏਟਿੰਗ ਬਿਆਨਾਂ ਦੇ ਉੱਤੇ ਆਵਾਂ, ਉਹ ਕਹਿੰਦੇ ਪਏ ਨੇ ਕਿ ਆਪ ਹੀ ਗੋਇਲ ਸਾਹਿਬ ਕਿ ਛੇ ਪੱਚੀ ਕੇ ਛੇ ਤੀਹ ਦੇ ਆਲੇ ਦੁਆਲੇ ਕੰਪਲੇਂਟ ਆਣੀ ਸ਼ੁਰੂ ਹੋ ਗਈ ਸੀਗੀ, ਪਰ ਲੱਭੋ ਲਭਾਵ ਜਿਹੜਾ ਆ ਕੇ ਇੱਥੇ ਮੁੱਕਦਾ ਪਿਆ ਕਿ ਤੁਸੀਂ ਪੋਸਟਮਾਰਟਮ ਦਾ ਜ਼ਿਕਰ ਕਰਦੇ ਪਏ, ਕਿਉਂ ਨਹੀਂ ਕਰਵਾਇਆ ਗਿਆ? ਤੇ ਅੱਗੋਂ ਤਰਕ ਇਹ ਵੀ ਸੁਣਨ ਨੂੰ ਮਿਲਿਆ ਕਿ ਪੁਲਿਸ ਕੇਸ ਜਿਹੜੇ ਹੁੰਦੇ ਨੇ ਨਾ, ਜਾਂ ਐਮਐਲਆਰ ਜਾਂ ਐਫ ਆਈ ਆਰ ਹੁੰਦੀਆਂ, ਪੁਲਿਸ ਇੰਟਰਵੀਨ ਕਰਦੇ ਉਸ ਕੰਮਾਂ ਦਾ ਵਿੱਚ ਜਿਹੜਾ ਕਿ ਪੋਸਟਮਾਰਟਮ ਜ਼ਰੂਰ ਜਿਹੜਾ ਕਿ ਉਹ ਹੁੰਦਾ। ਇਸ ਮਾਮਲੇ ਦੇ ਵਿੱਚ ਫੈਮਿਲੀ ਨੇ ਕੰਸੈਂਟ ਨਹੀਂ ਦਿੱਤਾ, ਕਹਿੰਦੇ ਅਸੀਂ ਪੋਸਟਮਾਰਟਮ ਨਹੀਂ ਕਰਾਉਣਾ ਚਾਹੁੰਦੇ। ਇੱਕ ਨੂੰ ਭੇਜਤਾ, ਦੁਪਹਿਰ ਦੋ ਵਜੇ ਤੱਕ ਕਹਿੰਦੇ ਸੀਗੇ ਇੱਕ ਦਾ ਸੰਸਕਾਰ ਵੀ ਹੋ ਗਿਆ। ਪਰ ਮੈਂ ਹਰਪ੍ਰੀਤ ਤੁਹਾਨੂੰ ਇਸ ਰਿਪੋਰਟ ਦੇ ਅਖੀਰ 'ਚ ਦੱਸ ਦਿਆਂ, ਉਹ ਸਾਹਮਣੇ ਜਿਹੜੀ ਤੁਸੀਂ ਮਾਨ ਸਾਹਿਬ ਦੀ ਹੱਥ ਜੋੜਿਆਂ ਦੀ ਫੋਟੋ ਵੇਖਦੇ ਪਏ ਹੋ ਨਾ, ਮੌਤਾਂ ਦਾ ਕਾਰਨ ਇਸੇ ਤਰੀਕੇ ਦੇ ਨਾਲ ਹੋ ਪਾਣਾ। ਹੱਥ ਜਿਹੜੇ ਨੇ ਕਿ ਉਹ ਡਿਪਾਰਟਮੈਂਟ ਦੇ ਜੁੜਨਗੇ ਹੀ ਜੁੜਨਗੇ, ਕਿਉਂਕਿ ਜਾਂਚ ਤਾਂ ਸਿਰਫ ਟੈਕਨੀਕਲ ਟੀਮ ਹੀ ਕਰਦੀ ਪਈ ਹੈ। ਹੁਣ ਜਿਹੜੇ ਚਲੇ ਗਏ, ਨਾ ਕਿਸੇ ਨੂੰ ਉਹਨਾਂ ਨੂੰ ਪੁੱਛਣਾ, ਨਾ ਕਿਸ ਤਰੀਕੇ ਦੇ ਨਾਲ ਕਾਰਨ ਰਿਹਾ ਵਾ, ਗੱਲਾਂ ਉਹੀ ਘੁੰਮ ਫਿਰ ਕੇ ਆ ਜਾਣੀਆਂ ਕਿ ਰਿਪੇਅਰ ਹੋਏਗੀ, ਬੰਦੇ ਟੈਕਨੀਕਲ ਠੀਕ ਨੇ।
ਡਾਕਟਰ ਸਾਹਿਬ, ਮ੍ਰਿਤਕ ਦੇਹਾਂ ਚਲੀਆਂ ਗਈਆਂ, ਸੰਸਕਾਰ ਵੀ ਹੋ ਗਏ, ਕੀ ਹੁਣ ਮੌਤ ਦੇ ਕਾਰਨਾਂ ਦੀ ਵਜ੍ਹਾ ਪਤਾ ਲੱਗ ਸਕੇਗੀ?
ਦੇਖੋ ਗੱਲ ਇਹ ਹੈ, ਜਿਹੜੇ ਤਾਂ ਵੀ ਮਰੀਜ਼ ਕਾਹਦੇ ਕਰਕੇ ਮਰਿਆ ਇਹਦਾ ਤਾਂ ਬਿਲਕੁਲ ਨਹੀਂ ਪਤਾ ਲੱਗਣਾ, ਕਿਉਂਕਿ ਜੇ ਪ੍ਰੈਸ਼ਰ ਘਟਿਆ ਵੀ ਹੋਇਆ ਉਹ ਕਹਿਣਗੇ ਜੀ ਪ੍ਰੈਸ਼ਰ ਘਟ ਕੇ ਨਹੀਂ ਮਰਿਆ। ਗਲਤੀ ਤਾਂ ਵੈਸੇ ਸਾਡੇ ਸਮਾਜ 'ਚ ਵੈਸੇ ਨਹੀਂ ਮੰਨਣ ਨੂੰ ਤਿਆਰ, ਤੇ ਇਹਨਾਂ ਨੇ ਤਾਂ ਕੀ ਮੰਨਣੀ ਹੈ। ਦੂਜਾ ਜਿਹੜਾ ਇੱਕ ਸਵਾਲ ਇਹ ਕਿਹਾ ਹੈ ਵੀ ਜੇ ਰਿਸ਼ਤੇਦਾਰ ਪੋਸਟਮਾਰਟਮ ਵਾਸਤੇ ਨਹੀਂ ਮੰਨੇ, ਕਈ ਵਾਰ ਨਹੀਂ ਵੀ ਮੰਨਦੇ, ਇਹ ਗੱਲ ਠੀਕ ਹੈ।
ਜੀ
ਜੇ ਪੁਲਿਸ ਕੇਸ ਰਜਿਸਟਰ ਨਾ ਕਰੇ ਹੋਵੇ ਪੁਲਿਸ ਦਾ ਕੇਸ, ਤੇ ਮਾਪਿਆਂ ਨੂੰ ਕਿਸੇ ਨੂੰ ਤਾਂ ਕਹਿਣਾ ਪੈਂਦਾ ਨਾ ਜਿਸ ਇਹਦਾ ਪੋਸਟਮਾਰਟਮ ਕਰੋ। ਉਹ ਨਹੀਂ ਕਿਹਾ, ਉਹ ਮੰਨ ਲਿਆ ਸਾਰੀ ਗੱਲ ਮੰਨ ਲਿਆ। ਉਹ ਮਰੀਜ਼ ਬਹੁਤ ਜ਼ਿਆਦਾ ਤੰਗ ਸੀਗੇ ਕਿਉਂਕਿ ਨਸ਼ੇੜੀ ਸੀਗਾ ਇੱਕ, ਇੱਕ ਬੰਦੇ ਨੂੰ ਟੀਬੀ ਸੀਗੀ, ਪਤਾ ਨਹੀਂ ਉਹਦਾ ਫੇਫੜਾ ਕਿੰਨਾ ਖਰਾਬ ਸੀ, ਕਿੰਨਾ ਠੀਕ ਸੀ, ਆਪਾਂ ਇਹ ਸਾਰਾ ਕੁਝ ਮੰਨ ਲੈਂਦੇ ਹਾਂ ਜਿਹੜਾ ਮਰੀਜ਼ ਮਰ ਵੀ ਰਿਹਾ, ਕੀ ਉਹਨੂੰ ਕੋਈ ਰਾਈਟ ਨਹੀਂ ਵੀ ਉਹਨੂੰ ਇਲਾਜ ਠੀਕ ਮਿਲੇ?
ਜੀ।
ਸਵਾਲ ਇਸ ਦਾ।
ਬਿਲਕੁਲ ਠੀਕ।
ਸੋ ਇਸ ਕਰਕੇ ਇਹਦੇ ਵਿੱਚ ਜਿਹੜਾ ਇਹ ਕਹੀ ਜਾਂਦੇ ਅਸੀਂ ਟੈਕਨੀਕਲ ਦੇਖਾਂਗੇ ਜੀ, ਅਸੀਂ ਆਹ ਦੇਖਾਂਗੇ ਜੀ, ਅਸੀਂ ਉਹ ਦੇਖਾਂਗੇ ਜੀ, ਅਸੀਂ ਇਹਦੇ ਉੱਤੇ ਜੇ ਇਹਨਾਂ ਨੂੰ ਲੱਗਦਾ ਹੈ ਕਿ ਆਕਸੀਜਨ ਘੱਟ ਹੋਣ ਕਰਕੇ, ਪ੍ਰੈਸ਼ਰ ਘਟਣ ਕਰਕੇ ਕੁਝ ਨਹੀਂ ਹੋਇਆ, ਇਹ ਇੰਡੀਪੈਂਡੈਂਟ ਇਨਕੁਆਇਰੀ ਕਰਾਉਣ। ਜਿਹੜੇ ਬੰਦੇ ਉਸ ਦੇ ਜ਼ਿੰਮੇਵਾਰ ਨੇ, ਉਹੀ ਇਨਕੁਆਇਰੀ ਕਰ ਰਹੇ ਨੇ। ਜੇ ਉਹਨਾਂ ਨੇ ਆਪ ਹੀ ਇਨਕੁਆਇਰੀ, ਹੈਲਥ ਸਿਸਟਮ ਕਾਰਪੋਰੇਸ਼ਨ ਹੀ ਠੇਕਾ ਦਿੱਤਾ ਹੋਇਆ ਨਾ।
ਹਾਂ, ਬਿਲਕੁਲ ਠੀਕ।
ਜੇ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਅੰਡਰ ਇਹ ਹਸਪਤਾਲ ਹੈ, ਇਹ ਕਿਸੇ ਤੋਂ ਇੰਡੀਪੈਂਡੈਂਟ ਇਨਕੁਆਇਰੀ ਕਿਉਂ ਨਹੀਂ ਕਰਾਉਂਦੇ? ਚਲੋ ਮੰਨ ਲਓ ਆਪਾਂ ਟੈਕਨੀਕਲ ਗਲਿਚ ਵੀ ਅੱਗੇ ਨੂੰ ਨਾ ਹੋਵੇ, ਫਿਰ ਇਨਕੁਆਇਰੀ ਇੰਡੀਪੈਂਡੈਂਟ ਕਿਉਂ ਨਹੀਂ ਕਰਾਉਂਦੇ? ਮੇਰਾ ਸਵਾਲ ਇਹ ਵੱਡਾ ਹੈ, ਕਿਉਂਕਿ ਇਦਾਂ ਦੀਆਂ ਕੰਮਾਂ ਹੋਣ ਦਾ ਡਰ ਬਹੁਤਾ ਰਹਿੰਦਾ ਹੈ।
ਬਿਲਕੁਲ ਠੀਕ।
ਮੈਂ ਲਗਾਤਾਰ ਅਸੀਂ ਐਨਸਥੀਸੀਆ ਦੇ ਵਿੱਚ ਵੀ ਮਾਮੂਲੀ ਜਿਹੀ ਆਕਸੀਜਨ ਦੀ ਗੜਬੜ ਹੋ ਜੇ, ਉਹ ਤਾਂ ਬੰਦੇ ਦੇ ਫੁੜਕਣ ਦਾ ਡਰ ਰਹਿੰਦਾ ਨਾਲ ਦੀ ਨਾਲ ਹੀ। ਅਗਲੀ ਗੱਲ ਇਹਦੀ ਇੱਕ ਸ਼ੰਕਾ ਹੋਰ ਪੈਦਾ ਹੁੰਦੀ ਹੈ, ਮਰੀਜ਼ ਭਾਵੇਂ ਸਖਤ ਬਿਮਾਰ ਜ਼ਿਆਦਾ ਹੋ ਸਕਦੇ ਨੇ, ਪਰ ਜਿਹੜੇ ਸਾਢੇ ਛੇ ਵਜੇ ਛੇ ਪੈਂਤੀ ਚਾਲੀ ਤੇ ਤੁਹਾਡਾ ਪ੍ਰੈਸ਼ਰ ਘਟਦਾ ਹੈ ਤੇ ਸਾਢੇ ਸੱਤ ਵਜੇ ਨੂੰ ਤਿੰਨ ਮਰੀਜ਼ ਮਰ ਜਾਂਦੇ ਨੇ, ਤੇ ਜਿਹੜੇ ਆਕਸੀਜਨ ਦੇ ਉੱਤੇ ਸੀ, ਤਾਂ ਸ਼ੰਕਾ ਤਾਂ ਇਸ ਪਾਸੇ ਜਾਂਦਾ ਹੀ ਹੈ ਵੀ ਪ੍ਰੈਸ਼ਰ ਘਟਣ ਕਰਕੇ ਇੱਕ ਲੱਖ ਤੋਂ ਉਹਨਾਂ ਦਾ ਜਿਹੜਾ ਸੀ ਲੰਗ, ਉਹ ਆਕਸੀਜਨ ਜਿਹੜੀ ਹੈਗੀ ਹੈ ਕਨਸੈਂਟ੍ਰੇਸ਼ਨ ਕਹਿੰਦੇ ਆ, ਯਾਨੀ ਕਿ ਆਕਸੀਜਨ ਦੀ ਮਾਤਰਾ ਸਰੀਰ 'ਚ ਘਟ ਗਈ ਤੇ ਉਹ ਮਾਤਰਾ ਘਟ ਗਈ ਤਾਂ ਬੰਦਾ ਗਿਆ। ਸੋ ਇਹ ਸੰਭਾਵਨਾ ਅਸੀਂ ਬਿਲਕੁਲ ਖਤਮ ਨਹੀਂ ਕਰ ਸਕਦੇ, ਇਹ ਨਹੀਂ ਕਰ ਸਕਦੇ ਵੀ ਇਸੇ ਕਰਕੇ ਹੋਇਆ, ਪਰ ਇਹ ਸੰਭਾਵਨਾ ਇਹ ਖਤਮ ਨਹੀਂ ਕਰੀ ਜਾ ਸਕਦੀ। ਇਹ ਪਤਾ ਤਾਂ ਹੀ ਲੱਗਦਾ ਜੇ ਉਹਨਾਂ ਦਾ ਪੋਸਟਮਾਰਟਮ ਹੁੰਦਾ, ਫਿਰ ਬਲੱਡ ਗੈਸ ਐਨਾਲਿਸਿਸ ਚ ਆ ਜਾਂਦਾ ਵੀ ਇਹ ਦੇਖ ਲਓ ਜੀ, ਇਹਦੇ ਚ ਆਕਸੀਜਨ ਹੈ ਨਹੀਂ ਸੀ।
ਹਾਂ ਹਾਂ ਨਾਲੇ ਨਾਲੇ ਜੇ ਜੇ ਹਸਪੀਟਲ ਪ੍ਰਸ਼ਾਸਨ ਸਹੀ ਹੁੰਦਾ ਤਾਂ ਸ਼ਾਇਦ ਉਹਨਾਂ ਦੇ ਫੇਵਰ ਦੇ ਵਿੱਚ ਇਹ ਗੱਲ ਜਾਂਦੀ ਕਿ ਨਹੀਂ, ਹਸਪਤਾਲ ਦੀ ਕੋਈ ਗਲਤੀ ਨਹੀਂ ਹੈ, ਮੌਤਾਂ ਵੈਸੇ ਹੀ ਹੋਏ ਨੇ।
ਸੋ ਇਸ ਕਰਕੇ ਇਹ ਕਿਤੇ ਨਾ ਕਿਤੇ ਵੱਡੀ ਗੱਲ।
ਇੱਕ ਜਾਂਦੇ ਜਾਂਦੇ ਪ੍ਰਮੀਤ ਦੁਬਾਰਾ ਉਹ ਤਸਵੀਰਾਂ ਜ਼ਰੂਰ, ਹਾਂ ਬਿਲਕੁਲ, ਪ੍ਰਮੀਤ, ਉਹ ਤਸਵੀਰਾਂ ਜ਼ਰੂਰ ਦੁਬਾਰਾ ਦੇਖਣਾ ਚਾਹੁੰਦੇ ਤੁਹਾਡੇ ਫੋਨ ਦੇ ਵਿੱਚੋਂ, ਕਿਉਂਕਿ ਜੇ ਤੁਸੀਂ ਇੱਕ ਪਾਸੇ ਕਹਿ ਰਹੇ ਹੋ ਕਿ ਨਹੀਂ ਜੀ ਆਕਸੀਜਨ ਦੀ ਕੋਈ ਕਮੀ ਨਹੀਂ ਸੀ, ਆਕਸੀਜਨ ਤਾਂ ਬਿਲਕੁਲ ਠੀਕ ਸੀ, ਥੋੜਾ ਬਹੁਤਾ ਪ੍ਰੈਸ਼ਰ ਘੱਟ ਸੀਗਾ, ਜੇ ਨਹੀਂ ਸੀ ਤਾਂ ਜਨਾਬ ਹੁਣ ਤੱਤ ਕੜੱਤ ਦੇ ਵਿੱਚ ਤੁਸੀਂ ਰਿਪੇਅਰ ਦੁਬਾਰਾ ਕਿਉਂ ਕਰ ਰਹੇ ਹੋ?
ਨਹੀਂ, ਬੰਦੇ ਨੂੰ ਆਪ ਹੀ ਦੱਸਣਾ ਚਾਹੀਦਾ ਹੈ।
ਆਕਸੀਜਨ ਪਲਾਂਟ ਰਿਪੇਅਰ ਕਿਉਂ ਦੁਬਾਰਾ ਕੀਤਾ ਜਾ ਰਿਹਾ ਹੈ? ਇਹ ਵੀ ਇੱਕ ਵੱਡਾ ਸਵਾਲ ਹੈ। ਪ੍ਰਮੀਤ, ਉਹ ਤਸਵੀਰਾਂ ਐਕਸਕਲੂਸਿਵ ਨੇ ਜਿਹੜੀਆਂ ਜ਼ਰੂਰ ਦੇਖਣਾ ਚਾਹਾਂਗੇ। ਆਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਉਹ ਤਸਵੀਰਾਂ ਨੇ ਜਿਹੜੀਆਂ ਪ੍ਰਮੀਤ ਦੇ ਕੋਲ ਨੇ, ਜਿਸ ਦੇ ਵਿੱਚੋਂ ਇਹ ਕਿਹਾ ਗਿਆ ਸੀਗਾ ਕਿ ਨਹੀਂ ਆਕਸੀਜਨ ਤਾਂ ਬਿਲਕੁਲ ਠੀਕ ਸੀਗਾ, ਸਾਡੇ ਪਲਾਂਟ ਬਿਲਕੁਲ ਠੀਕ ਚੱਲ ਰਹੇ ਸੀਗੇ। ਜੇ ਠੀਕ ਚੱਲ ਰਹੇ ਸੀ ਤਾਂ ਹੁਣ ਰਿਪੇਅਰ ਕਾਦੀ ਕਰ ਰਹੇ ਹੋ ਤੁਸੀਂ, ਉਹ ਵੀ ਜਦੋਂ ਸ਼ੱਕੀ ਮੌਤਾਂ ਹੋਈਆਂ ਉਸ ਤੋਂ ਬਾਅਦ। ਪ੍ਰਮੀਤ, ਇਹ ਕਿੱਥੇ ਦੀਆਂ ਤਸਵੀਰਾਂ ਨੇ ਔਰ ਕੀ ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ?
ਹਰਪ੍ਰੀਤ, ਆ ਜਿਹੜੇ ਤੁਸੀਂ ਇੱਥੇ ਬਜ਼ੁਰਗ ਵੇਖਦੇ ਪਏ, ਇਹਨਾਂ ਦੇ ਪਿੱਛੇ ਜਿਹੜਾ ਕਿ ਉਹ ਕੰਪਰੈਸ਼ਰ ਹੈ, ਇਹ ਉਹੀ ਐਲਪੀਐਮ ਵਾਲਾ ਜਿਹੜਾ ਪਲਾਂਟ ਹੈ ਜਿਹੜਾ ਕੱਲ ਜਿਹੜਾ ਉਹ ਖਰਾਬ ਹੋਇਆ ਸੀਗਾ, ਜਿੰਦਾ ਇੱਕ ਕੰਪਰੈਸ਼ਰ ਦੱਸਿਆ ਜਾਂਦਾ ਹੈ। ਤੇ ਇਹ ਜੋ ਟੈਕਨੀਕਲ ਟੀਮ ਇਸ ਵਕਤ ਲੱਗੀ ਹੈ, ਥੱਲੇ ਤੁਸੀਂ ਆ ਸਾਰੀਆਂ ਚੀਜ਼ਾਂ ਦੇਖ ਪਾ ਰਹੇ ਹੋ, ਇਹ ਉਹ ਸਾਰਾ ਫਲੂਇਡ ਹੈ ਜਿਹਨੂੰ ਹੁਣ ਕਲੀਅਰ ਵੀ ਕੀਤਾ ਜਾ ਰਿਹਾ ਤੇ ਖਾਸ ਤੌਰ ਤੇ ਜਿੱਥੇ ਜ਼ਿਆਦਾ ਦਿੱਕਤ ਆਈ ਹੈ ਉਹ ਸਾਰੇ ਮਾਮਲੇ ਨੂੰ ਜਿਹੜਾ ਰਿਪੇਅਰ ਕੀਤਾ ਜਾ ਰਿਹਾ।
ਹੂੰ ਹਾਂ ਹੂੰ
ਫਿਲਟਰ ਇਹਦੇ ਜਿਹੜੇ ਨੇ ਕਿ ਚੈੱਕ ਕੀਤੇ ਜਾ ਰਹੇ ਨੇ, ਸਾਰਾ ਕੁਝ ਦੇਖਿਆ ਜਾ ਰਿਹਾ। ਇਹ ਉਹ ਪਲਾਂਟ ਹੈ ਪੀਐਮ ਕੇਅਰ ਦੇ ਵਿੱਚ ਜਿਹੜੇ ਲੱਗੇ ਸੀਗੇ ਕੋਵਿਡ ਤੋਂ ਬਾਅਦ, ਇਹ ਉਹ ਲੱਗੇ ਹੋਏ ਨੇ ਸਿਵਲ ਹਸਪੀਟਲ ਦੇ ਵਿੱਚ।
ਹਾਂਜੀ ਹਾਂ ਜੀ।
ਇਹ ਹੁਣ ਤਸਵੀਰ ਜਿਹੜੀ ਹੈ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰਦੀ ਪਈ ਹੈ, ਜੇਕਰ ਇਹਨੂੰ ਕੋਈ ਸਮਝਣਾ ਚਾਹਵੇ।
ਹੂੰ
ਡਾਕਟਰ ਸਾਹਿਬ ਦੀ ਗੱਲ ਬਿਲਕੁਲ ਠੀਕ ਹੈ।
ਹੂੰ
ਆ ਜਿਹੜਾ ਤੁਸੀਂ ਫਲੂਇਡ
ਹੂੰ ਬਿਲਕੁਲ ਆ ਦੇਖ ਪਾ ਰਹੇ ਹਾਂ, ਬਿਲਕੁਲ ਠੀਕ ਗੱਲ।
ਸ਼ਿਫਟ ਕੀਤਾ ਗਿਆ ਸੀਗਾ।
ਹੂੰ
ਹੁਣ ਸਵਾਲ ਆ ਕੇ ਉੱਥੇ ਮੁੱਕਦਾ ਕਿ ਤਸਵੀਰਾਂ ਆਪ ਮੁਹਾਰੇ ਹੋ ਕੇ ਜਿਹੜੀ ਹੈ ਕਿ ਉਹ ਗਵਾਹੀ ਦੇ ਰਹੀਆਂ ਨੇ, ਜਿਨ੍ਹਾਂ ਨੇ ਜਾਣਾ ਸੀ ਚਲੇ ਗਏ।
ਹੂੰ
ਹੁਣ ਜਿਹੜੀ ਹੈ ਅਗਲੀ ਜ਼ਿੰਮੇਵਾਰੀ ਜਿਹੜੀ ਬਹੁਤ ਅਹਿਮ ਹੋ ਜਾਂਦੀ ਹੈ, ਕਿਉਂਕਿ ਗੱਲਾਂ ਹਰਪ੍ਰੀਤ ਬਹੁਤ ਨਿਕਲ ਕੇ ਆਉਂਦੀਆਂ ਪਈਆਂ ਨੇ।
ਹੂੰ
ਟੈਕਨੀਕਲ ਜਿਹੜਾ ਇੱਕ ਬੰਦਾ ਸੀਗਾ ਛੁੱਟੀ ਤੇ ਸੀ, ਉਹਦੀ ਜਗ੍ਹਾ ਤੇ ਆ ਕੇ ਦੂਸਰਾ ਫਟਾਫਟ ਹਫੜਾ ਤਫੜੀ ਚ ਲੱਗਾ।
ਹੂੰ ਹੂੰ
ਪਰ ਸਿਸਟਮ ਇਹ ਹੈ ਹਰਪ੍ਰੀਤ, ਅਸੀਂ ਦੋ ਹਜ਼ਾਰ ਪੱਚੀ ਚ ਪਹੁੰਚ ਗਏ ਹਾਂ, ਜਿੱਥੇ ਇੱਕ ਪਾਸੇ ਮੱਛਰ ਤੋਂ ਲੋਕੀ ਜਿਹੜਾ ਕਿ ਡੰਗਣ ਤੋਂ ਮਰੀ ਜਾਂਦੇ ਨੇ, ਤੇ ਜਿੱਥੇ ਇਹੋ ਜਿਹਾ ਐਡਾ ਵੱਡਾ ਇਨਫਰਾਸਟ੍ਰਕਚਰ ਹੋਵੇ ਤੇ ਸਿੱਖਿਆ ਕ੍ਰਾਂਤੀ ਜਿਹੜੀ ਹੈ ਕਿ ਉਹ ਆਪਣੀਆਂ ਪੈੜਾਂ ਛੱਡਦੀਆਂ ਹੋਣ, ਪਰ ਜਿੱਥੇ ਇਦਾਂ ਦੀਆਂ ਦਿੱਕਤਾਂ ਕਰਕੇ ਜਿਹੜੇ ਤਿੰਨ ਮਰੀਜ਼ਾਂ ਦੀ ਮੌਤ ਹੋ ਜਾਏ, ਆਪਣੇ ਆਪ ਦੇ ਵਿੱਚ ਜਿਹੜੇ ਕਿ ਸਵਾਲ ਬਹੁਤ ਪੈਦਾ ਕਰਦੀਆਂ।
ਹੂੰ ਬਹੁਤ ਵੱਡੇ ਸਵਾਲ, ਬਹੁਤ ਵੱਡੇ ਸਵਾਲ ਹੈ। ਬਿਲਕੁਲ ਠੀਕ ਹੈ ਪ੍ਰਮੀਤ, ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਕਵਰੇਜ ਤੁਸੀਂ ਕੀਤੀ ਹੈ। ਔਰ ਡਾਕਟਰ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਲਾਪਰਵਾਹੀ ਕਿਹਦੇ ਵੱਲੋਂ ਹੋਈ ਹੈ, ਕਿਸ ਦੇ ਕਰਕੇ ਮੌਤਾਂ ਹੋਈਆਂ ਨੇ, ਇਹ ਮੈਨੂੰ ਲੱਗਦਾ ਹੁਣ ਸਵਾਲ ਹੀ ਬਣਿਆ ਰਹੇਗਾ, ਕਿਉਂਕਿ ਇਸ ਸਵਾਲ ਦਾ ਜਵਾਬ ਛਿਪਿਆ ਸੀਗਾ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ, ਜਿਹੜੀ ਨਹੀਂ ਹੋਈ, ਜਿਹੜੀ ਪੋਸਟਮਾਰਟਮ ਨਹੀਂ ਕੀਤੇ ਗਏ। ਪਰਿਵਾਰਕ ਮੈਂਬਰਾਂ ਨੂੰ ਵੀ ਇਹ ਸਮਝਾਇਆ ਜਾ ਸਕਦਾ ਸੀਗਾ ਕਿ ਪੋਸਟਮਾਰਟਮ ਕਰਾ ਲਓ, ਜੇ ਤੁਹਾਡੇ ਮਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਸ਼ੰਕਾ, ਉਹ ਸ਼ੰਕਾ ਜਿਹੜੀ ਉਹ ਦੂਰ ਹੋ ਜਾਏਗੀ, ਪਰ ਉਹ ਨਹੀਂ ਹੋਇਆ। ਹੁਣ ਸਵਾਲ ਸਭ ਤੋਂ ਵੱਡਾ ਇਹ ਖੜਾ ਹੁੰਦਾ ਕਿ ਇਹਨਾਂ ਤਿੰਨ ਮੌਤਾਂ ਦੇ ਲਈ ਜ਼ਿੰਮੇਵਾਰ ਕੌਣ ਹੈ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।